ਸਤਿ ਸ਼੍ਰੀ ਅਕਾਲ, SMZ News ਦੇਖਦੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਬੀਤੇ ਮਹੀਨੇ ਨਗਰ ਨਿਗਮ ਦੀਆਂ ਚੋਣਾਂ ਹੋਈਆਂ, ਜਿਸ ਦੇ ਵਿੱਚ ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਤੇ ਕਈ ਆਜ਼ਾਦ ਉਮੀਦਵਾਰਾਂ ਨੇ ਆਪਣੀ ਕਿਸਮਤ ਅਜ਼ਮਾਈ ਤੇ ਕਈ ਜਿੱਤੇ ਤੇ ਕਈ ਹਾਰੇ, ਜਿਨ੍ਹਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਕਾਫੀ ਸੀਟਾਂ ਲੈਣ ਦੇ ਵਿੱਚ ਕਾਮਯਾਬ ਰਹੀ, ਪਰ ਮੇਅਰ ਬਣਾਉਣ ਦੇ ਵਿੱਚ ਆਮ ਆਦਮੀ ਪਾਰਟੀ ਵੀ ਕਿਤੇ ਨਾ ਕਿਤੇ ਪਿੱਛੇ ਚੱਲ ਰਹੀ ਹੈ, ਕਿਉਂਕਿ ਬਹੁਮਤ ਦਾ ਜਿਹੜਾ ਅੰਕੜਾ ਚਾਹੀਦਾ ਹੈ ਉਹ ਆਮ ਆਦਮੀ ਪਾਰਟੀ ਕੋਲ ਨਹੀਂ ਹੈ। ਜੋੜ ਤੋੜ ਦੀ ਰਾਜਨੀਤੀ ਜਿਹੜੀ ਆਮ ਆਦਮੀ ਪਾਰਟੀ ਕਰ ਰਹੀ ਹੈ, ਹੋਰ ਵੀ ਪਾਰਟੀਆਂ ਜਿਹੜੀਆਂ ਜੋੜ ਤੋੜ ਦੀ ਰਾਜਨੀਤੀ ਕਰ ਰਹੀਆਂ ਨੇ, ਪਰ ਇਸ ਦੇ ਵਿੱਚ ਇੱਕ ਅਹਿਮ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ। ਖਬਰ ਕੀ ਹੈ ਕਿ ਜਿਹੜਾ ਮੇਅਰ ਬਣਨਾ ਹੈ, ਮੇਅਰ ਦੇ ਵਿੱਚ ਕਿਸੇ ਪੁਰਸ਼ ਦੀ ਭੂਮਿਕਾ ਜ਼ਿਆਦਾ ਦਿਖਾਈ ਨਹੀਂ ਦੇ ਰਹੀ, ਜ਼ਿਆਦਾਤਰ ਮਹਿਲਾਵਾਂ ਦਾ ਬੋਲਬਾਲਾ ਹੈ। ਦੱਸ ਦਈਏ ਕਿ ਵੂਮਨ ਇੰਨੀ ਪ੍ਰਭਾਵਸ਼ਾਲੀ ਹੈ ਕਿ ਹੁਣ ਮੇਅਰ ਬਣਨ ਦੀ ਦੌੜ ਦੇ ਵਿੱਚ ਜਿਹੜੀਆਂ ਔਰਤਾਂ ਨੇ ਉਹ ਅੱਗੇ ਚੱਲ ਰਹੀਆਂ ਨੇ। ਦੱਸ ਦਈਏ ਨਿਧੀ ਗੁਪਤਾ ਜਿਹੜੇ ਨੇ ਉਹ ਅ, ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਤੋਂ ਉੱਨੀ ਨੰਬਰ ਚੋਣ ਤੋਂ ਚੋਣ ਲੜੇ ਸੀ, ਜਿਹੜੇ ਪ੍ਰਬਲ ਦਾਅਵੇਦਾਰ ਉਹਨਾਂ ਨੂੰ ਮੰਨਿਆ ਜਾ ਰਿਹਾ। ਉਸ ਤੋਂ ਬਾਅਦ ਪ੍ਰਿੰਸੀਪਲ ਇੰਦਰਜੀਤ ਕੌਰ ਜਿਹੜੇ ਨੇ ਉਹ ਤੇਰਾਂ ਨੰਬਰ ਵਾਰਡ ਤੋਂ ਚੋਣ ਲੜੇ ਸੀ, ਜਿਨ੍ਹਾਂ ਨੇ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਵਲੰਟੀਅਰ ਤੌਰ ਤੇ ਕੰਮ ਕੀਤਾ, ਉਹ ਵੀ ਪ੍ਰਬਲ ਦਾਅਵੇਦਾਰ ਉਹਨਾਂ ਨੂੰ ਮੰਨਿਆ ਜਾ ਰਿਹਾ ਹੈ। ਉਸ ਤੋਂ ਬਾਅਦ ਅੰਮ੍ਰਿਤਪਾਲ ਰਾਮਪਾਲ ਇੱਕ ਨਾਮ ਸਾਹਮਣੇ ਆਉਂਦਾ, ਜੋ ਪਚਵੰਜਾ ਨੰਬਰ ਤੋਂ ਝਾੜੂ ਦੇ ਨਿਸ਼ਾਨ ਤੋਂ ਚੋਣ ਲੜੇ ਸੀ, ਚਾਰ ਸੌ ਉਣੰਜਾ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਸੀ। ਉਹਨਾਂ ਦਾ ਇੱਕ ਪਲੱਸ ਪੁਆਇੰਟ ਇਹ ਵੀ ਵਿੱਚ ਹੈਗਾ ਗਾ ਕਿ ਉਹ ਪੰਜਵੀਂ ਵਾਰ ਪ੍ਰੀਸ਼ਦ ਬਣੇ ਨੇ, ਪਰ ਪਹਿਲਾਂ ਚਾਰ ਵਾਰ ਕਾਂਗਰਸ ਦੀ ਟਿਕਟ ਤੋਂ ਚੁਣੇ ਗਏ ਸੀ, ਹੁਣ ਝਾੜੂ ਦੀ ਟਿਕਟ ਤੋਂ ਚੁਣੇ ਗਏ ਨੇ, ਉਹ ਵੀ ਪ੍ਰਬਲ ਦਾਅਵੇਦਾਰ ਮੰਨੇ ਜਾ ਰਹੇ ਨੇ। ਉਸ ਤੋਂ ਬਾਅਦ ਗੱਲ ਕਰੀਏ ਮਨਿੰਦਰ ਕੌਰ ਘੁੰਮਣ ਦੀ, ਜਿਹੜੇ ਮਨਿੰਦਰ ਕੌਰ ਘੁੰਮਣ ਨੇ ਉਹ ਭਾਜਪਾ ਤੋਂ ਚੋਣ ਲੜੇ ਸੀ, ਗਿਆਰਾਂ ਸੌ ਸੱਠ ਵੋਟਾਂ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਸੀ। ਉਹਨਾਂ ਦਾ ਪਲੱਸ ਪੁਆਇੰਟ ਇਹ ਵੀ ਹੈ ਕਿ ਉਹ ਵੀ ਦੂਜੀ ਵਾਰ ਜਿਹੜੇ ਨੇ ਉਹ ਪ੍ਰੀਸ਼ਦ ਬਣੇ ਨੇ। ਉਸ ਤੋਂ ਬਾਅਦ ਗੱਲ ਕਰੀਏ ਨੰਦਨੀ ਜੈਰਵ ਦੀ, ਨੰਦਨੀ ਜੈਰਵ ਨੇ ਜਿਹੜਾ ਸਿਆਸੀ ਕੈਰੀਅਰ ਹੈ ਉਹ ਹੁਣੀ ਸ਼ੁਰੂ ਕੀਤਾ ਹੈ। ਉਹਨਾਂ ਨੇ ਇਕਹੱਤਰ ਨੰਬਰ ਵਾਰਡ ਤੋਂ ਚੋਣ ਲੜੀ ਸੀ। ਤੇ ਉਸ ਤੋਂ ਬਾਅਦ ਦੀ ਗੱਲ ਕਰੀਏ ਐਡਵੋਕੇਟ ਮਹਿਕ ਚੱਡਾ ਦੀ, ਜਿਹੜੇ ਮਹਿਕ ਚੱਡਾ ਨੇ ਉਹ ਅ, ਪੇਸ਼ੇ ਤੌਰ ਤੇ ਵਕੀਲ ਨੇ ਤੇ ਉਹ ਤਰਵੰਜਾ ਨੰਬਰ ਵਾਰਡ ਤੋਂ ਚੋਣ ਲੜੇ ਸੀ। ਉਹਨਾਂ ਨੂੰ ਕਾਂਗਰਸ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ, ਉਹਨਾਂ ਨੇ ਤੇਰਾਂ ਸੌ ਉਣਾਨਵੇਂ ਵੋਟਾਂ ਨਾਲ ਜਿਹੜੀ ਹੈ ਉਹ ਜਿੱਤ ਪ੍ਰਾਪਤ ਕੀਤੀ ਸੀ। ਇਹ ਛੇ ਮਹਿਲਾਵਾਂ ਨੇ ਜਿਹੜੀਆਂ ਉਹ ਲਗਾਤਾਰ ਸੁਰਖੀਆਂ ਦਾ ਹਿੱਸਾ ਬਣੀਆਂ ਹੋਈਆਂ ਨੇ, ਸੁਰਖੀਆਂ ਦੇ ਵਿੱਚ ਚੱਲ ਰਹੀਆਂ ਨੇ ਕਿ ਇਹਨਾਂ ਦੇ ਵਿੱਚੋਂ ਮੇਅਰ ਕਿਸੇ ਨੂੰ ਵੀ ਬਣਾਇਆ ਜਾ ਸਕਦਾ, ਕਿਉਂਕਿ ਆਮ ਆਦਮੀ ਪਾਰਟੀ ਕੋਲ ਬਹੁਤ ਸੀਟਾਂ ਨੇ। ਆਮ ਆਦਮੀ ਪਾਰਟੀ ਇੱਕ ਨੰਬਰ ਦੀ ਪਾਰਟੀ ਬਣ ਕੇ ਲੁਧਿਆਣਾ ਵਿੱਚੋਂ ਨਿਕਲੀ ਸੀ। ਕਈ ਥਾਵਾਂ ਤੇ ਆਮ ਆਦਮੀ ਪਾਰਟੀ ਨੇ ਆਪਣੇ ਮੇਅਰ ਜਿਵੇਂ ਮਟੇ- ਬਣਾ ਲਏ, ਜਿਵੇਂ ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਇੱਕ ਪਾਸੜ ਹੋ ਕੇ ਬਣ ਗਿਆ ਸੀ, ਪਰ ਲੁਧਿਆਣਾ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਮਿਕਸ ਜਿਹਾ ਅ, ਮੇਅਰ ਬਣੇਗਾ, ਕਿਉਂਕਿ ਜੇ ਆਮ ਆਦਮੀ ਪਾਰਟੀ ਨੂੰ ਹੋਰ ਪਾਰਟੀਆਂ ਸਮਰਥਨ ਕਰਦੀਆਂ ਨੇ ਜਾਂ ਜਿਹੜੇ ਆਜ਼ਾਦ ਜਿੱਤੇ ਨੇ ਉਹ ਸਮਰਥਨ ਕਰਦੇ ਨੇ, ਆਮ ਆਦਮੀ ਪਾਰਟੀ ਜਿਹੜਾ ਹੈ ਉਹ ਪ- ਆਪਣਾ ਜਿਹੜਾ ਮੇਅਰ ਹੈ ਉਹ ਬਣਾ ਸਕਦੀ ਹੈ।।